ਉਹ ਇਸ ਮੂਵਮੈਂਟ ਦਾ, ਇਸ ਜਨ ਅੰਦੋਲਨ ਦਾ ਹਿੱਸਾ ਬਣਨ, ਕਿਉਂਕਿ ਵੀਰੋ, ਜੋ ਹਿੰਦੂ ਵੀਰ ਨੇ ਉਹ ਸਾਡੇ ਨੇ, ਅਸੀਂ ਉਹਨਾਂ ਦੀ ਲੜਾਈ ਲੜ ਰਹੇ ਹਾਂ। ਅਸੀਂ ਕਾਰਪੋਰੇਟ ਘਰਾਣਿਆਂ ਨਾਲ ਲੜ ਰਹੇ ਹਾਂ। ਜਿਹੜੇ ਛੋਟੇ ਦੁਕਾਨਦਾਰ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਅੰਦੋਲਨ ਨਹੀਂ ਕਰ ਸਕਦੇ, ਤੁਸੀਂ ਐਡਾ ਵੱਡਾ ਇਕੱਠ ਨਹੀਂ ਕਰ ਸਕਦੇ, ਕਿਉਂਕਿ ਤੁਹਾਡੇ ਕੋਲੇ ਹੀਲੇ ਵਸੀਲੇ ਨਹੀਂ, ਇਹ ਕਿਸਾਨਾਂ ਦੇ ਕੋਲੇ ਹੀ ਨੇ। ਤੁਸੀਂ ਹੁਣ ਇਹਨਾਂ ਦਾ ਸਾਥ ਦੇ ਦਿਓ, ਆਪਣੀਆਂ ਦੁਕਾਨਾਂ ਛੱਡ ਕੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਜਾਓ। ਨਹੀਂ ਤਾਂ ਜਿਹੜੀ ਮੋਦੀ ਸਰਕਾਰ ਆ, ਆਰ ਐਸ ਐਸ ਬੀਜੇਪੀ ਦੀ ਸਰਕਾਰ ਆ, ਇਹ ਤੁਹਾਨੂੰ ਲਪੇਟ ਦੇਵੇਗੀ। ਜਿਹੜੇ ਛੋਟੀਆਂ ਦੁਕਾਨਾਂ ਵਾਲਾ ਵਰਗ ਆ, ਉਹਨਾਂ ਦੇ ਉੱਤੇ ਵੱਡੇ ਵੱਡੇ ਅਡਾਨੀ ਅੰਬਾਨੀ ਨੇ ਮਾਲ ਖੋਲ ਦਿੱਤੇ ਨੇ। ਤੁਹਾਡੀਆਂ ਦੁਕਾਨਾਂ ਥੋੜਾ ਚਿਰ ਹੀ ਚੱਲਣਗੀਆਂ, ਤੁਹਾਡੀਆਂ ਦੁਕਾਨਾਂ ਨਹੀਂ ਚੱਲਣੀਆਂ। ਇਸ ਕਰਕੇ ਤੁਹਾਨੂੰ ਬਚਾਉਣ ਵਾਸਤੇ ਇਹ ਜਨ ਅੰਦੋਲਨ ਚੱਲ ਰਿਹਾ, ਤੁਹਾਨੂੰ ਵੀ ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਤੇ ਜਿਹੜੇ ਮਜ਼ਦੂਰ ਨੇ, ਜੇ ਕਿਸਾਨ ਹੀ ਨਾ ਰਿਹਾ, ਮਜ਼ਦੂਰ ਕਿਸ ਤਰ੍ਹਾਂ ਰਹੇਗਾ? ਉਹਨਾਂ ਨੂੰ ਵੀ ਇਸ ਮਜ਼ਦੂਰ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਤੇ ਮੈਂ ਟਰੱਕ ਡਰਾਈਵਰ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਉੱਤੇ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਹੈ ਪੰਦਰਾਂ ਲੱਖ ਰੁਪਏ ਵਾਲਾ ਤੇ ਸੱਤ ਸਾਲ ਦੀ ਜਿਹੜੀ ਸਜ਼ਾ ਹੈ ਉਹਦਾ ਹੁਕਮ ਸੁਣਾ ਦਿੱਤਾ ਹੈ। ਹੁਣ ਡਰਾਈਵਰ ਵੀਰ ਜਿਹੜੇ ਦਸ ਵੀਹ ਹਜ਼ਾਰ ਰੁਪਈਆ ਲੈਂਦੇ ਨੇ ਤਨਖਾਹ ਦਾ, ਉਹ ਸੱਤ ਲੱਖ ਕਿੱਥੋਂ ਭਰ ਦੇਣਗੇ? ਮੈਂ ਸਾਰੇ ਡਰਾਈਵਰਾਂ ਨੂੰ ਕਹਿਣਾ ਚਾਹੁੰਦਾ, ਟਰੱਕ ਖੜੇ ਕਰ ਦੋ ਲਿਆ ਕੇ ਇੱਥੇ, ਇਸ ਅੰਦੋਲਨ ਦੇ ਵਿੱਚ ਕੁੱਦ ਜਾਵੋ, ਇਹ ਤੁਹਾਡਾ ਅੰਦੋਲਨ ਹੈ। ਤੇ ਆਹ ਜਿਹੜੇ ਸਾਡੇ ਗੋਲੀਆਂ ਮਾਰਦੇ ਨੇ ਬੀਐਸਐਫ ਵਾਲੇ, ਸੀਆਰਪੀ ਵਾਲੇ, ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ, ਇਹ ਅੰਦੋਲਨ ਤੁਹਾਡਾ ਵੀ ਆ, ਕਿਉਂਕਿ ਸਰਕਾਰ ਨੇ ਤੁਹਾਡੇ ਤੇ ਵੀ ਕੁਹਾੜਾ ਧਰ ਦਿੱਤਾ। ਤੁਹਾਡੀ ਜਿਹੜੀ ਅਗਨੀਵੀਰ ਯੋਜਨਾ ਚਲਾਤੀ ਹੈ, ਚਾਰ ਸਾਲ ਦੀ ਕਰਤੀ ਹੈ ਤੁਹਾਡੀ ਡਿਊਟੀ, ਉਹ ਤੁਹਾਨੂੰ ਵੀ ਕੱਢਣਗੇ। ਇਸ ਕਰਕੇ ਇਹ ਫੌਜੀਆਂ ਦਾ ਅੰਦੋਲਨ ਹੈ, ਜਿੰਨੇ ਵੀ ਫੌਜੀ ਨੇ ਸਾਰੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਜਾਣ। ਜਿਹੜਾ ਪੁਲਿਸ ਪ੍ਰਸ਼ਾਸਨ ਹਰਿਆਣਾ ਦਾ ਸਾਡੇ ਤੇ ਗੋਲੀਆਂ ਮਾਰ ਰਿਹਾ ਜਾਂ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਥੋੜੇ ਸਮੇਂ ਦੇ ਵਿੱਚ ਇਹ ਸਰਕਾਰਾਂ ਤੁਹਾਨੂੰ ਵੀ ਪ੍ਰਾਈਵੇਟ ਕਰਨ ਜਾ ਰਹੀਆਂ ਨੇ। ਪੁਲਿਸ ਵਾਲੇ ਵੀਰੋ, ਸਾਡੇ ਤੇ ਤਸ਼ੱਦਦ ਨਾ ਕਰੋ, ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਜਾਓ ਜੇ ਤੁਸੀਂ ਬਚਣਾ। ਇਹ ਅੰਦੋਲਨ ਇਕੱਲੇ ਕਿਸਾਨਾਂ ਦਾ ਨਹੀਂ, ਪੂਰੇ ਭਾਰਤ ਦੇ ਵਰਗ ਦੇ ਲੋਕਾਂ ਦਾ ਅੰਦੋਲਨ ਹੈ। ਇਸ ਕਰਕੇ ਸਾਨੂੰ ਇਸ ਅੰਦੋਲਨ ਦੇ ਵਿੱਚ ਸਾਰੇ ਵਰਗਾਂ ਨੂੰ ਇਕੱਤਰ ਹੋ ਕੇ ਸਰਕਾਰ ਨਾਲ ਲੜਾਈ ਲੜਨੀ ਚਾਹੀਦੀ ਹੈ, ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਇਸ ਮੂਵਮੈਂਟ ਦਾ ਆਪਾਂ ਸਾਥ ਦਈਏ। ਸਾਡੇ ਕੋਲੇ ਜਿੱਥੇ ਅਸੀਂ ਆਪਣੀ ਤਾਕਤ ਦੇ ਨਾਲ, ਪੂਰੇ ਜੋਸ਼ ਦੇ ਨਾਲ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਆ, ਪੂਰਾ ਜੋਸ਼ ਆ ਤੁਹਾਡੇ ਵਿੱਚ, ਉੱਥੇ ਸਾਨੂੰ ਹੋਸ਼ ਵੀ ਚਾਹੀਦਾ ਹੈ ਤੇ ਉਹ ਦਿੱਲੀ ਤੋਂ ਚੱਲ ਕੇ ਆ ਗਿਆ। ਸਾਡੇ ਕੋਲੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਮਹਿਮੂਦ ਪ੍ਰਾਚਾ ਜੀ ਆ ਰਹੇ ਨੇ, ਉਹ ਆਪ ਜੀ ਦੇ ਸਨਮੁਖ ਹੋਣਗੇ, ਉਹ ਦੱਸਣਗੇ ਕਿਸ ਤਰ੍ਹਾਂ ਅਸੀਂ ਜਿਹੜਾ ਆ ਸਾਡੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਸਾਨੂੰ ਮਾਰਿਆ ਜਾ ਰਿਹਾ, ਇਹਨਾਂ ਤੇ ਕਿਵੇਂ ਕਾਰਵਾਈ ਹੋਊਗੀ। ਇਹ ਸਾਰਾ ਕੁਝ ਡਾਕਟਰ ਨੀਤੂ ਜੀ ਨੇ, ਪ੍ਰਾਚਾ ਸਾਹਿਬ ਨੇ ਆਪ ਦੇ ਨਾਲ ਗੱਲਾਂ ਕਰਨੀਆਂ ਨੇ, ਦੱਸਣਾ ਤੇ ਆਪਾਂ ਧਿਆਨ ਦੇ ਨਾਲ ਸੁਣਨਾ। ਜਦੋਂ ਕਾਨੂੰਨ ਵੀ ਸਾਡੇ ਹੱਕ ਦੇ ਵਿੱਚ ਆ ਗਿਆ, ਦੇਖੋ ਸਰਕਾਰ ਸਾਨੂੰ ਅੱਤਵਾਦੀ ਕਹਿੰਦੀ ਆ। ਮੇਰੇ ਕੋਲ ਕੱਲ੍ਹ ਇੱਕ ਟੈਲੀਫੋਨ ਆਇਆ ਮੁੰਬਈ ਦੇ ਵਿੱਚੋਂ, ਉੱਥੇ ਸਰਦਾਰ ਸੁਖਵਿੰਦਰ ਸਿੰਘ ਬਾਜਵਾ ਨੇ, ਜਿਹੜੇ ਸਰਕਾਰੀ ਡਿਊਟੀ ਕਰਦੇ ਨੇ ਕੈਂਸਰ ਦੇ ਹਸਪਤਾਲ ਦੇ ਵਿੱਚ, ਉਹ ਕਹਿਣ ਲੱਗੇ, ਬਾਬਾ ਜੀ ਸਾਨੂੰ ਸਰਕਾਰ ਮਹਾਰਾਸ਼ਟਰ ਦੀ ਪੁਲਿਸ ਮੈਨੂੰ ਤੰਗ ਕਰਦੀ ਹੈ, ਅਸੀਂ ਛੇ ਸੱਤ ਸਰਦਾਰ ਇੱਥੇ ਜਿਹੜੇ ਪੰਜਾਬ ਦੇ ਆ ਉਹ ਕੰਮ ਕਰਦੇ ਆ, ਸਾਡੇ ਘਰਾਂ ਦੇ ਵਿੱਚ ਅੱਠ ਵਾਰੀ ਪੁਲਿਸ ਦੀ ਰੇਡ ਹੋਈ ਹੈ, ਚੈਕਿੰਗ ਹੋਈ ਹੈ, ਤੁਸੀਂ ਅੱਤਵਾਦੀ ਹੋ, ਬਾਰਡਰਾਂ ਦੇ ਉੱਤੇ ਤੁਹਾਡਾ ਉੱਥੇ ਪੰਜਾਬ ਬੈਠਾ, ਉਹ ਸਾਨੂੰ ਸਤਾ ਰਿਹਾ, ਤੁਸੀਂ ਵੀ ਅੱਤਵਾਦੀ ਹੋ। ਅੱਤਵਾਦੀ ਕਹਿੰਦੇ ਨੇ ਉਹਨਾਂ ਸਾਡੇ ਜਿਹੜੇ ਪੰਜਾਬ ਤੋਂ ਬਾਹਰ ਸਾਡੇ ਸਿੱਖ ਭਾਈ ਵਸਦੇ ਨੇ, ਕਿਸਾਨ ਭਰਾ ਵਸਦੇ ਨੇ, ਉਹਨਾਂ ਨੂੰ ਕਹਿੰਦਾ ਅੱਠ ਵਾਰੀ ਤਾਂ ਸਾਡੇ ਘਰਾਂ ਦੀ ਤਲਾਸ਼ੀ ਹੋ ਗਈ, ਵੀਹ ਵਾਰੀ ਸਾਨੂੰ ਪੁਲਿਸ ਚੈਕਿੰਗ ਕਰਨ ਵਾਸਤੇ ਬੁਲਾਇਆ। ਆਹ ਹਾਲ ਆ ਸਰਕਾਰਾਂ ਦਾ, ਜਿਹੜੀਆਂ ਸਰਕਾਰਾਂ ਸਾਨੂੰ ਅੱਤਵਾਦੀ ਕਹਿੰਦੀਆਂ ਨੇ, ਜਿਹੜੀਆਂ ਸਰਕਾਰ ਸਾਨੂੰ ਵੱਖਵਾਦੀ ਕਹਿੰਦੀਆਂ ਨੇ, ਖਾਲਿਸਤਾਨੀ ਕਹਿੰਦੀਆਂ ਨੇ। ਮੈਂ ਆ ਸਰਕਾਰਾਂ ਨੂੰ ਕਹਿਣਾ ਚਾਹੁੰਦਾ, ਆਹ ਜਿਹੜੇ ਲੋਕ ਆਪਦਾ ਹੱਕ ਮੰਗ ਰਹੇ ਨੇ, ਇਹ ਅੱਤਵਾਦੀ ਨਹੀਂ, ਇਹ ਸੱਤਵਾਦੀ ਨੇ। ਅੱਤਵਾਦੀ ਸਰਕਾਰਾਂ ਹੈ, ਅੱਤਵਾਦੀ ਖੱਟੜ ਹੈ, ਅੱਤਵਾਦੀ ਮੋਦੀ ਹੈ, ਅੱਤਵਾਦੀ ਅਮਿਤ ਸ਼ਾਹ ਹੈ, ਅੱਤਵਾਦੀ ਸਰਕਾਰ ਹੈ, ਜਿਹੜੇ ਸਾਡੇ ਲੋਕਾਂ ਉੱਤੇ ਜਿਹੜੇ ਪੀਸਫੁਲੀ ਬੈਠੇ ਨੇ, ਸ਼ਾਂਤੀ ਦੇ ਵਿੱਚ ਬੈਠੇ ਨੇ, ਸਾਡੇ ਉੱਤੇ ਗੋਲੇ ਸੁੱਟ ਰਹੇ ਨੇ, ਗੋਲੀਆਂ ਚਲਾ ਰਹੇ ਨੇ। ਅੱਤਵਾਦੀ ਤੁਸੀਂ ਹੋ, ਅਸੀਂ ਨਹੀਂ। ਯੂ ਐਨ ਏ ਵੀ ਸੁਣ ਲਵੇ, ਸਾਡਾ ਸਾਥ ਦੇਵੇ। ਇਹ ਸਾਨੂੰ ਮਾਰਨਾ ਚਾਹੁੰਦੇ ਨੇ, ਇਹ ਸਾਨੂੰ ਖਤਮ ਕਰਨਾ ਚਾਹੁੰਦੇ ਨੇ। ਜੋ ਜੋ ਚੀਜ਼ਾਂ ਬਾਰਡਰ ਦੇ ਉੱਤੇ ਚਾਈਨਾ ਦੇ ਵਰਤੀਆਂ ਜਾ ਰਹੀਆਂ ਨੇ, ਉਹ ਸਾਡੇ ਉੱਤੇ ਉਹਨਾਂ ਨੇ ਲਾਗੂ ਕਰਕੇ ਸਾਨੂੰ ਮਾਰਨ ਵਾਸਤੇ ਲੈ ਜਾਂਦੀਆਂ। ਤੇ ਅਸੀਂ ਵੀ ਕੋਈ ਘੱਟ ਨਹੀਂ ਹੋਣਾ। ਹੁਣ ਮਸ਼ੀਨਾਂ ਆ ਗਈਆਂ ਨੇ, ਅਸੀਂ ਵੀ ਉਹਨਾਂ ਦੇ ਲਾਗੇ ਕੱਲ ਪੱਟ ਦੇਣੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰੇ ਵਰਗਾਂ ਦੇ ਲੋਕਾਂ ਨੂੰ, ਆਓ ਇਸ ਜਨ ਅੰਦੋਲਨ ਦੇ ਵਿੱਚ ਸ਼ਾਮਲ ਹੋਵੋ ਤੇ ਕਿਸਾਨਾਂ ਦਾ ਲੜ ਕੇ ਆਪਾਂ ਸਾਥ ਦਈਏ, ਤਾਂ ਕਿ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਇਹ ਆਪਾਂ ਮੋਰਚਾ ਜਿੱਤੀਏ। ਅਗਲੀ ਜਿਹੜੀ ਹੈਗੀ ਆ ਕਾਰਵਾਈ ਸਟੇਟ ਸਾਹਿਬ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।